ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਬਰਨਾਲਾ ਸ਼ਹਿਰ, ਸੇਖਾ ਰੋਡ ਤੇ ਪਹੁੰਚਿਆ ਬਾਈ ਜੱਗੀ ਕੋਲੇ। ਗਾਵਾਂ ਦਿਖਾਵਾਂਗੇ ਤਿੰਨ, ਇੱਕ ਤਾਂ ਦਿਖਾਵਾਂਗੇ ਦੋ ਦੰਦ ਗਿਰਲੈਂਡੋ ਦਾ ਤੋਹਫਾ, ਦੋ ਦਿਖਾਵਾਂਗੇ ਐਚ ਐਫ। ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ ਤੇ ਜਿਹੜੀ ਡਿਟੇਲ ਆ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾ ਜੱਗੀ ਫਿਰ, ਆ ਜਾ ਆ ਜਾ। ਹੋਰ ਕਿਵੇਂ ਆ?
ਠੀਕ ਆ ਜੀ, ਵਧੀਆ ਬਾਈ, ਕੀ ਹਾਲ ਆ GuRi? ਠੀਕ ਆ, ਜਮਾ ਓਕੇ ਬਾਈ।
ਚੜ੍ਹਦੀ ਕਲਾ। ਕਿਹੜੀ ਤੋਂ ਕਰੀਏ ਸ਼ੁਰੂ ਫਿਰ?
ਇਹ ਤੋਂ ਗਰਲੈਂਡੋ ਤੋਂ ਹੀ ਕਰ ਲੈਨੇ ਵੀਰੇ।
ਤੋਰ ਖੋਲ ਕੇ ਫਿਰ।
ਆ ਤੋਰ ਪੁੱਤ ਵੱਛੀ ਹੋਈ।
ਸੂਆ ਕਿਹੜਾ ਇਹਦਾ?
ਸੂਆ ਪਹਿਲਾ ਬਾਈ ਜੀ, ਦੋ ਦੰਦ ਬਿਲਕੁਲ ਪਿਓਰ।
ਦੰਦਾਂ 'ਚ ਚੈੱਕ ਕਰਾ ਦਾਂਗੇ ਜੇ ਕੋਈ ਲੈਣ ਆਊ।
ਹਾਂ ਜੀ ਹਾਂ, ਜਮਾ ਪਹਿਲਾਂ ਆਪਾਂ ਦੰਦ ਹੀ ਚੈੱਕ ਕਰਾਓ ਜੀ।
ਠੀਕ ਹੈ ਗੱਲ। ਐ ਐ ਨੂੰ ਐ ਨੂੰ ਗਲੀ ਗਲੀ ਕਨੀ ਘੁਮਾ ਦੇ ਬਾਈ।
ਇਧਰੋਂ ਤੋਰੀ ਪੁੱਤ ਤਾਹਾਂ ਨੂੰ।
ਦੰਦਾਂ 'ਚ ਆ ਗਈ ਬਾਈ ਕਹਿੰਦਾ ਓਰੀਜਨਲ ਦੋ ਦੰਦ ਜਮਾ ਪਿਓਰ। ਨਾਲ ਬੱਚਾ ਕੀ ਆ ਜੱਗੀ?
ਵੱਛੀ ਹੈ ਜੀ,
ਨਾਲ ਇਹਦੇ ਆ ਗਈ ਬੱਚੀ, ਕੰਪਨੀ ਆ ਗਈ ਇਹਦੀ ਗਿਰਲੈਂਡੋ ਹਨਾ, ਆ ਨਸਲ ਇਹਦੀ ਗਿਰਲੈਂਡੋ ਆ ਗਈ।
ਗਰਲੈਂਡੋ ਜੀ, ਗਰਲੈਂਡੋ ਜਮਾ
ਕੱਦ ਵੀ ਚੰਗਾ ਤੇ ਆਰਡਰ ਕੁਆਲਿਟੀ ਵੀ ਸੋਹਣੀ ਰੱਖਦੀ ਆ ਤੇ ਤਕਰੀਬਨ ਤਕਰੀਬਨ ਲੱਛਣ ਜਿਵੇਂ ਆਪਾਂ ਕਹਿ ਲਈਏ ਵੀ ਪਚੱਤਰ ਪਰਸੈਂਟ ਗਿਰਲੈਂਡੋ ਦੇ ਪੈਂਦੇ ਨੇ।
ਪਚੱਤਰ ਪਰਸੈਂਟ ਨੇ ਬਾਈ, ਕਿਉਂਕਿ ਆਉਂਦੇ ਸੂਏ ਨੂੰ ਐ ਮੰਨ ਲਾ ਵੀ ਇਹ ਸੌ ਦੀ ਸੌ ਬਣ ਜੂਗੀ। ਐਤਕੀ ਥੋੜੀ ਜਿਹੀ ਫਿੱਕੀ ਕਰਕੇ ਆਪਾਂ ਨੂੰ ਐਂ ਜਿਹੀ ਲੱਗਦੀ ਹੈ ਹਨਾ, ਬਾਕੀ ਕੁਆਲਿਟੀ ਉਨੀ ਹੋਈ ਆ, ਜਦੋਂ ਚਮਕਦਾ ਉਂਕ ਬਣ ਜਾਂਦੀ ਆ ਉਦੋਂ ਮਤਲਬ ਪਿਓਰ ਚ ਪੈਣ ਲੱਗ ਜਾਣਾ ਜਮਾਂ ਇਹਨੇ।
ਠੀਕ ਹੈ ਗੱਲ, ਠੀਕ ਹੈ ਗੱਲ। ਅੱਜ ਜਿਵੇਂ ਆਪਾਂ ਕਹਿ ਲਈਏ ਕਈ ਵਾਰੀ ਸੰਭਾਲ ਘੱਟ ਹੁੰਦੀ ਆ ਕਿਸੇ ਸੱਜਣ ਕੋਲੇ।
ਹਾਂ, ਥੋੜੀ ਜਿਹੀ ਸੰਭਾਲ ਚੋਂ ਘੱਟ ਆਈ ਆ ਵਿਚਾਰੀ।
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਅਗਲੇ ਬੰਨੇ ਨੂੰ ਦਿਖਾ ਦੀ ਬੱਲੇ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਥੋੜੀ ਬਹੁਤੀ ਭਾਲਾ ਬੰਨੇ ਹਨਾ,
ਹਾਂ ਬਾਈ, ਥੋੜੀ ਜਿਹੀ ਬਾਦੀ ਹੈਗੀ ਆ ਪਹਿਲਣਾ ਕਰਕੇ, ਤੁਹਾਨੂੰ ਪਤਾ ਪਹਿਲਾਂ ਵੱਛੀਆਂ ਸਵੈਲਿੰਗ ਤਾਂ ਪਾਉਂਦੀਆਂ ਹੀ ਨੇ ਬਾਈ।
ਸਾਈਡ ਥੱਪਾ ਤਾਂ ਨਹੀਂ। ਠੀਕ ਹੈ ਗੱਲ।
ਚਵਾਈ ਚਬੂਈ ਤਾਂ ਇੰਨੀ ਚੰਗੀ ਆ ਬਾਈ ਯਾਰ, ਬਹੁਤ ਜ਼ਿਆਦਾ ਚੰਗੀ ਆ।
ਇੱਥੋਂ ਦਿਖਾ ਦੇ ਬੱਲੇ, ਬੌਲਾ ਹੀ ਮਾਰਦੀ ਆ ਜਮਾਂ ਹੀ। ਅਗਲੇ ਥਣਾਂ ਚੋਂ ਵੀ ਮਾਰਦੇ ਫਿਰ। ਨਾਲ ਬੱਛੀ ਆ ਦੇ
ਵੱਛੀ ਜੀ ਵੱਛੀ
ਭਾਲਾਂ ਨੇ ਥੋੜੀਆਂ ਬਹੁਤੀਆਂ ਉਹ ਹੋ ਜਾਣਗੀਆਂ ਸੈੱਟ ਇਹਦੀਆਂ। ਪੈਸੇ ਜੱਗੀ ਇਹਦੇ
ਬਾਈ, ਮੁੱਲ ਸਾਰੀਆਂ ਦੇ ਆਪਾਂ ਫੋਨ ਤੇ ਹੀ ਕਰ ਲਾਂਗੇ।
ਬਾਲੇ ਤਾਂ ਨਹੀਂ ਮੰਗਦਾ,
ਨਹੀਂ ਨਹੀਂ, ਬਾਹਲੇ ਨਹੀਂ ਮੰਗਦੇ ਬਾਈ, ਜਮਾਂ ਜਾਇਜ਼ ਰੇਟ ਹੋਣਗੇ।
ਇਹ ਝੋਲਾ ਭਰ ਕੇ ਮੰਗ ਲੈ ਫੋਨ ਤੇ।
ਨਹੀਂ ਝੋਲਾ ਭਰ ਕੇ ਨਹੀਂ ਮੰਗਦੇ ਆਪਾਂ ਵੀਰੇ, ਆਪਾਂ ਤਾਂ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਬਣੀ ਜਾਵੇ ਯਾਰ ਵੀਰੇ, ਆਪਾਂ ਤਾਂ ਐਂ ਆ ਵੀ ਮਾਲ ਵਿਕੀ ਜਾਵੇ ਨਾਲ ਦੀ ਨਾਲ ਹਨਾ, ਅਗਲੇ ਦੇ ਪਸ਼ੂ ਚੰਗਾ ਵਗ ਜਾਵੇ।
ਠੀਕ ਹੈ ਗੱਲ, ਠੀਕ ਹੈ ਗੱਲ। ਉਹ ਦੋ ਉਹ ਦੋ ਹਜ਼ਾਰ ਵਾਲੀ ਕਾਰ ਸੇਵਾ ਦਾ ਵਪਾਰੀ ਕਾਹਨੂੰ ਕਰਦੇ ਆ, ਦੋ ਤੋਂ ਤਾਂ ਵੱਧ ਬਣਾਉਂਦੇ ਆ ਥੋੜੇ ਜਿਹੇ ਨਾ।
ਨਹੀਂ ਬਾਈ, ਆਪਾਂ ਤਾਂ ਦੋ ਵਾਲੇ ਹੀ ਆ ਬਾਈ, ਇਮਾਨਦਾਰੀ ਨਾਲ ਦੋ ਦੇ ਦਿਆ ਕਰੇ ਆਪਾਂ ਨੂੰ, ਕੋਈ ਹੋਰ ਦੱਸੋ।
ਠੀਕ ਹੈ ਗੱਲ। ਨਾਲ ਇਹਦੇ ਬੱਚੀ ਆ ਗਈ ਹੈ ਨਾ, ਆ ਗਈ ਗਰਲੈਂਡੋ ਦੇ ਵਿੱਚ ਹੀ।
ਹਾਂ ਵੱਛੀ ਆ ਵੀਰੇ
ਤੇ ਹੁਣ ਦੋ ਦਿਖਾਵਾਂਗੇ ਐਚ ਐਫ ਤੇ ਆਈ ਤੇ ਮਾਰ ਬਿੱਲੇ ਨਾਲ ਵਾਲੀ ਤੇ ਕੈਮਰਾ।
ਆਪਣੀ, ਤੂੰ ਐ ਮੰਨ ਬਾਈ, ਰੋਜ਼ ਦੀ ਆਪਾਂ ਬਾਹਲੀਆਂ ਫੜਾਂ ਤਾਂ ਨਹੀਂ ਮਾਰਦੇ ਵੀ, ਆਪਣੀ ਰੋਜ਼ ਦੀ ਇੱਕ ਗਾਂ ਦੀ ਕੁਐਸਟੀ ਹੈਗੀ ਆ।
ਹਾਂਜੀ ਠੀਕ ਹੈ ਗੱਲ,
ਜੇ ਆਪਣੀਆਂ ਲਾ ਲਾ ਵੀ ਦੋ ਦੋ ਹਜ਼ਾਰ ਨਾਲ ਆਪਣੀਆਂ ਮਹੀਨੇ ਦੀਆਂ ਤੀਹ ਗਾਂਆਂ ਵਿਕੀ ਜਾਂਦੀਆਂ, ਸੱਠ ਹਜ਼ਾਰ ਹੋ ਗਿਆ ਵੀਰੇ।
ਠੀਕ ਹੈ ਗੱਲ। ਇਹਦੇ ਆਰਡਰ ਤੇ ਮਾਰ ਬਿੱਲੇ ਕੈਮਰਾ ਓਏ, ਤੇ ਇੱਥੋਂ ਸਾਰੀ ਦਿਖਾ ਦੀ ਪਛਾਣ ਹੋ ਕੇ।
ਸੱਠ ਹਜ਼ਾਰ ਕਿਹਦੀ ਤਨਖਾਹ 'ਚ?
ਇਹਦਾ ਸੂਆ ਕਿਹੜਾ ਬਾਈ?
ਦੂਜਾ ਸੂਆ ਬਾਈ ਜੀ, ਚਾਰ ਦੰਦ ਆ ਪਿਓਰ, ਜਮਾ ਪਿਓਰ ਜੀ।
ਪਿਓਰ ਚਾਰ ਦੰਦ ਆ। ਧੋਰ ਬਾਈ ਖੋਲ ਕੇ ਆਂਦੀ ਕੱਢ ਲਈ।
ਦੰਦਾਂ 'ਚ ਆ ਗਈ ਬਾਈ ਕਹਿੰਦਾ ਪਿਓਰ ਚਾਰ ਦੰਦ, ਸੂਆ ਦੂਜਾ, ਤੇ ਜਿਵੇਂ ਆਪਾਂ ਕਹਿ ਲਈਏ ਵੀ ਆ ਗਈ ਜਮੀ ਕਬੂਤਰੀ ਵਰਗੀ ਹੈ ਨਾ।
ਮੈਂ ਕਿਹਾ ਬਾਈ ਚਾਰ ਸਪੇਰੇ ਇੱਕੋ ਜੀ ਵੱਛੀ ਆ, ਇੰਨੀ ਕੁਆਲਿਟੀ ਆ ਨਾ ਬਹੁਤ ਜ਼ਿਆਦੇ। ਉਹ ਰਿਕਾਰਡ ਇਹਦਾ ਜੀ ਪੱਚੀ ਕਿਲੋ ਤੋਂ ਦਿੱਤਾ ਪਲੂਣ ਨੇ।
ਕੀ ਰਿਕਾਰਡ ਰਿਹਾ ਜੱਗੀ ਪਹਿਲਣ ਦਾ?
ਇਹ ਆਈ ਆ ਆਮ ਘਰੋਂ, ਮਤਲਬ ਆਪਾਂ ਕੋਈ ਫਾਰਮ ਚੋਂ ਨਹੀਂ ਲਈ ਇਹ।
ਠੀਕ ਹੈ ਗੱਲ।
ਆਪਾਂ ਕਹੀ ਜਾਈਏ ਇਹਦਾ ਫਾਰਮ ਦਾ ਰਿਕਾਰਡ ਆ ਜਾਂ ਹੋਰ ਆ ਹਨਾ, ਆਪਾਂ ਨੂੰ ਇਹਦੇ ਕੋਈ ਵਿਚਾਰੇ ਦੇ ਸੀਮਨ ਵਗੈਰਾ ਦੇ ਵੀ ਨਹੀਂ ਪਤਾ ਹੈਗਾ ਵੀ ਕਿਹੜਾ ਲੱਗਿਆ ਹੋਇਆ।
ਹਾਂਜੀ, ਠੀਕ ਹੈ ਗੱਲ। ਠੀਕ ਆ ਜੀ। ਅੱਸੀ।
ਆਪਾਂ ਨਹੀਂ ਇਹ ਕਹਿ ਕੇ ਦਿੰਦੇ ਵੀ ਇਹਦੇ ਸੈਕਸਰ ਲੱਗਿਆ, ਇਹਦੇ ਉਹ ਲੱਗਿਆ ਹਨਾ।
ਠੀਕ ਹੈ ਜੀ। ਲਈ ਘਰ ਚੋਂ ਆ।
ਲਈ ਘਰੋਂ ਆ, ਪਰ ਬੰਦੇ ਪੂਰੀ ਕੇਅਰ ਵਾਲੇ ਸੀ, ਵਧੀਆ ਹੀ ਲੱਗਿਆ ਹੋਊ ਸੀਮਨ ਇਹਦੇ ਮਤਲਬ।
ਠੀਕ ਹੈ। ਨਸਲ ਚੰਗੀ ਆ ਨਾ।
ਹਾਂ, ਉਹ ਕਹਿੰਦੇ ਵੀ ਵੱਛੀ ਵਾਲਾ ਹੀ ਲਵਾਇਆ ਹੋਇਆ ਬਾਈ।
ਹਾਂ, ਨਸਲ ਬਰੀਡ ਚੰਗੀ ਆ। ਲਿਆ ਲਿਆ ਬਈ ਇਹਨੂੰ।
ਐ ਵੀ ਜਿਹੜੇ ਬੰਦੇ ਨੇ ਮੂਹਰੇ ਸਾਂਭਣੀ ਹੈ, ਕਿਸੇ ਨੇ ਬਰੀਡ ਤਿਆਰ ਕਰਨੀ ਹੈ, ਉਹਦੇ ਲਈ ਪੂਰੀ ਮਤਲਬ ਕੁਆਲਿਟੀ ਵਾਲੀ ਵੱਛੀ ਆ।
ਹਾਂਜੀ, ਠੀਕ ਹੈ ਗੱਲ। ਆ ਕੱਦ ਵੀ ਫੁੱਲ ਵੱਡਾ ਆ ਗਿਆ ਤੇ ਆ ਗਈ ਐਚ ਐਫ ਕੰਪਨੀ 'ਚ ਹਨਾ।
ਹਾਂ, ਪਿਓਰ ਐਚ ਐਫ ਚ।
ਦੰਦਾਂ 'ਚ ਆ ਗਈ ਚਾਰ ਦੰਦ, ਆਰਡਰ ਰੱਖੂਗੀ ਬਿਲਕੁਲ ਫਿਕਸ। ਕੁਆਲਿਟੀ ਦੀ ਗੱਲ ਕਰ ਲਈਏ, ਕੱਦ ਕਾਠ ਦੀ, ਰੰਗ ਰੂਪ ਦੀ,
ਹੱਥੀਂ ਚਬਾਈ ਵਾਲੀ ਵੀ ਆ, ਮਸ਼ੀਨੀ ਚਬਾਈ ਵਾਲੀ ਵੀ ਆ।
ਸਾਰੇ ਪੱਖ ਤੋਂ ਚੱਲੂਗੀ।
ਹਾਂ, ਮਤਲਬ ਇਹ ਬਣੂਗੀ ਬਹੁਤ ਵੱਛੀ।
ਆਰਡਰ ਦਾ ਸਾਈਜ਼ ਵੀ ਸੋਹਣਾ ਬਣਾਊਗੀ ਹਨਾ। ਕਿੰਨੇ ਦਿਨ ਪੈਂਡਿੰਗ ਦੱਸੇ ਨੇ ਇਹਦੇ?
ਇਹਦਾ ਬਾਈ ਮੈਂ ਐ ਮੰਨ ਵੀ ਦਸ ਤੋਂ ਬਾਰਾਂ ਦਿਨ ਦੱਸਿਆ ਉਹਨਾਂ ਨੇ, ਅੱਠ ਦਿਨ ਤਾਂ ਮਤਲਬ ਪੱਕੇ ਹੀ ਆਰਾਮਦਾਰੀ ਹੀ ਲੈ ਜੂਗੀ।
ਠੀਕ ਹੈ ਜੀ, ਠੀਕ ਹੈ ਗੱਲ।
ਦੇਖੋ
ਆ ਇੱਥੋਂ ਆਰਡਰ ਕੁਆਲਿਟੀ ਦਿਖਾ ਦੀ ਬੱਲੇ। ਆ ਇੱਥੇ ਦੀ ਆਰਡਰ ਕੁਆਲਿਟੀ ਕਰਾ ਦੇ ਚੈੱਕ। ਹਜੇ ਬਣੂ ਬਹੁਤ, ਜਿਵੇਂ ਵਪਾਰੀ ਖਿੱਚਦੇ ਜਿਹੇ ਹੁੰਦੇ ਨੇ ਰਬੜ ਜਿਉਂ ਵੀ ਲਫੂਗੀ
ਬਹੁਤ ਬਾਈ ਯਾਰ ਬਹੁਤ ਲੇਵਾ ਪਾਉਣਾ,
ਤੇ ਬਣੂਗੀ ਸੋਹਣੀ ਥੱਲਿਓਂ, ਉਹ ਟੁੱਟਵਾਂ ਲੇਵਾ ਨਹੀਂ ਰੱਖਦੀ ਕਿਸੇ ਵੀ ਪੱਖ ਤੋਂ।
ਉਹ ਚੀਜ਼ ਨਹੀਂ ਹੈਗੀ ਬਾਈ ਵੀ ਇਹ ਮਤਲਬ ਐ ਝੋਲਾ ਲੈ ਕੇ ਫਿਰਦੀ ਰਹੂਗੀ।
ਠੀਕ ਹੈ ਜੀ।
ਜਦੋਂ ਤਿਆਰ ਹੋ ਗਈ ਤਾਂ ਤੂੰ ਇਹ ਮੰਨ ਲਾ ਵੀ ਪੂਰੀ ਫਿਕਸ ਹੋਣਾ ਵੱਛੀ ਨੇ, ਸੋਹਣੀ ਲੱਗਣੀ ਹੈ ਪੂਰੀ।
ਇੱਥੋਂ ਬਿੱਲੇ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ। ਰੇਟ ਇਹਦਾ ਵੀ ਫੋਨ ਤੇ ਕਰਾਂਗੇ,
ਹਾਂ ਬਾਈ, ਫੋਨ ਤੇ ਕਰ ਲਾਂਗੇ, ਕਈ ਵਾਰ ਕੋਈ ਵੇਚਣ ਵਾਲਾ ਵੀਰ ਲੈ ਜਾਂਦਾ ਹਨਾ।
ਬਾਲੇ ਤਾਂ ਨਹੀਂ ਮੰਗਦਾ ਫੋਨ ਤੇ,
ਨਹੀਂ ਨਹੀਂ ਬਾਈ,
ਜਿੰਨੇ ਕੁ ਦੀ ਹੈਗੀ ਆ ਉਨੇ ਕੀ ਲਓ।
ਉਹਨੇ ਕੀ ਮੰਗਾਂਗੇ ਬਾਈ, ਜ਼ਿਆਦੇ ਨਹੀਂ ਮੰਗਦੇ।
ਤੇ ਹੁਣ ਬਿੱਲੇ ਮਾਰਦੇ ਤਿੰਨ ਨੰਬਰ ਵਾਲੀ ਤੇ ਕੈਮਰਾ ਹੋਈ। ਇਹ ਆ ਗਈ ਐਚ ਐਫ ਕ੍ਰਾਸ ਦੇ ਵਿੱਚ, ਥੋੜੀ ਜੀ ਹਲਕੀ ਜੀ ਹੈ ਨਾ।
ਨਹੀਂ ਨਹੀਂ, ਕ੍ਰਾਸ ਤਾਂ ਨਹੀਂ ਹੈਗੀ ਬਾਈ ਇਹ, ਥੋੜੀ ਜਿਵੇਂ ਆਪਾਂ ਵੱਡੀ ਲੂਈ ਦੀ ਵੱਛੀ ਹੁੰਦੀ ਹੈ ਨਾ, ਉਹ ਚੀਜ਼ ਆ, ਹੈ ਤਾਂ ਬਰੀਡ ਚ।
ਠੀਕ ਹੈ। ਹਾਂਜੀ, ਉਹ ਮਹਾ ਬਾਹਲੀ ਸਾਫ਼ ਜੀ ਲੱਗਦੀ ਆ ਬਾਡੀ ਉਹਦੀ।
ਨਹੀਂ, ਉਹ ਕੁਝ ਹੋਰ ਚੀਜ਼ ਆ ਵੀਰੇ, ਇਹ ਕੁਝ ਹੋਰ ਚੀਜ਼ ਆ। ਇਹ ਨਾ ਜਿਵੇਂ ਇੰਪੋਰਟਡ ਟੀਕੇ ਆਏ ਸੀ ਪਹਿਲਾਂ, ਉਹ ਟੀਕੇ ਦੀ ਹੈਗੀ ਵੱਛੀ ਇਹ, ਮੈਕਰੋ ਦੀ ਵੱਛੀ ਆ।
ਠੀਕ ਆ ਗੱਲ।
ਖੈਰ ਆਪ ਤਾਂ ਇਹ
ਠੀਕ ਆ ਜੀ। ਤੇ ਲੈਗ ਸਕੋਰ ਦੀ ਮਜ਼ਬੂਤ ਆ ਫੁੱਲ।
ਬਹੁਤ ਜ਼ਿਆਦੇ ਬਾਡੀ weight ਲੈਗ ਸਕੋਰ ਬਹੁਤ ਮਜ਼ਬੂਤ ਹੈ ਇਹਦਾ,
ਤੋਰ ਬਾਈ ਖੋਲ ਕੇ। ਲੈਗ ਸਕੋਰ ਦੀ ਮਜ਼ਬੂਤ ਆ, ਕੱਦ ਕਾਠ ਵੀ ਚੰਗਾ ਤੇ ਆ ਗਈ ਬਾਈ ਫੁੱਲ ਵਜਨ ਵਾਲੀ ਹਨਾ।
ਪੂਰੀ ਬਾਡੀ weight ਬਹੁਤ ਜ਼ਿਆਦੇ ਆ ਵੀਰੇ।
ਹਾਂ, ਬੈੜ ਆ ਗਈ ਵਜਨ ਵਾਲੀ, ਆਰਡਰ ਰੱਖੂਗੀ ਜਮਾ ਨਾਲ ਲੱਗਮਾ, ਫਿਕਸ ਆਰਡਰ, ਟੁੱਟਮਾ ਨਹੀਂ ਰੱਖਦੀ ਕਿਸੇ ਵੀ ਪੱਖ ਤੋਂ। ਇਹਦਾ ਜੱਗੀ ਕੀ ਰਿਕਾਰਡ ਆ ਦੁੱਧ ਦਾ?
ਦੁੱਧ ਨੇ ਵੀਰੇ ਬਾਈ ਕਿਲੋ ਪਲੂਣ ਨੇ ਦਿੱਤਾ ਹੋਇਆ।
ਪਹਿਲਣ ਨੇ।
ਹਾਂ, ਦੂਜਾ ਸੂਆ ਹੀ ਇਹ ਆ।
ਇੱਥੇ ਬੜੀ ਸ਼ਾਨਦਾਰ ਲੱਗਦੀ ਆ ਤੁਰਦੀ ਆ ਨਾ, ਖੜੀ ਜੀ।
ਨਹੀਂ ਬਾਈ, ਹੈ ਹੀ ਬਹੁਤ ਚੰਗੀ ਆ ਬੱਚੀ।
ਹਾਂ, ਇਕੱਠੀ ਜੀ ਹੋਈ ਖੜੀ ਵੀ ਉੱਥੇ ਹਨਾ।
ਉਹ ਨਾ ਉੱਥੇ ਇਕੱਠੀ ਜੀ ਹੋਈ ਖੜੀ, ਥੋੜੀ ਡਰਦੀ ਸੀ।
ਠੀਕ ਹੈ ਜੀ,
ਵੈਸੇ ਆਪਣੇ ਨਾ ਥੋੜਾ ਜਿਹਾ ਆਪਾਂ ਚਲੋ ਪਹਿਲਾਂ ਛੋਟੀਆਂ ਗਾਵਾਂ ਦਾ ਕੰਮ ਹੀ ਕਰਦੇ ਸੀਗੇ, ਆਪਾਂ ਹੁਣ ਉਧਰ ਨੋਹਰਾ ਬਣਾਇਆ, ਉਧਰ ਹੀ ਸੋਹਣੀਆਂ ਲੱਗਿਆ ਕਰਨਗੀਆਂ ਇਹ ਵਿਚਾਰੀਆਂ।
ਠੀਕ ਹੈ ਗੱਲ। ਐ ਐ ਇਹਨੂੰ ਲੈ ਜਾ ਕੇ ਨਾ ਲੰਬੀ। ਠੀਕ ਹੈ ਗੱਲ।
ਕੱਦ ਵੀ ਫੁੱਲ ਵੱਡਾ ਆ ਗਿਆ ਤੇ ਬਾਡੀ ਵੀ ਫੁੱਲ ਆ, ਥਣ ਦਾ ਸਾਈਜ਼ ਵੀ ਤਕਰੀਬਨ ਤਕਰੀਬਨ ਜਿਵੇਂ ਆਪਾਂ ਕਹਿ ਲਈਏ ਪਹਿਲੇ ਦੂਜੇ ਸੂਏ ਨੇ ਝੋਟੀਆਂ ਨਾਲ ਦਾ। ਕਮਾਲ ਆ ਬਾਈ, ਕਮਾਲ ਆ। ਤੇ ਆ ਗਈ ਉੱਤੋਂ ਬਾਡੀ ਵਾਲੀ ਹੈ ਨਾ, ਚੜਾਈ ਵੀ ਫੁੱਲ ਆ ਬਾਡੀ ਦੀ।
ਹਾਂਜੀ ਹਾਂ, ਇਹ ਨਾ ਮਤਲਬ ਪਿਓਰ ਮੈਕਰੋ ਦੀ ਵੱਛੀ ਹੈ ਇਹ, ਜਿਹੜਾ ਮਤਲਬ ਖੰਗੂੜਾ ਫਾਰਮ ਆ ਨਾ ਲਤਾਲੇ, ਇਹ ਉੱਥੋਂ ਬੰਦੇ ਤੋਕੜ ਗੱਭਣ ਲੈ ਕੇ ਆਏ ਸੀ ਪਿਛਲੀ ਵਾਰ ਪਹਿਲਣ।
ਹਾਂਜੀ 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 ਠੀਕ ਆ ਗੱਲ, ਜਿੰਨਾਂ ਤੋਂ ਆਪਾਂ ਲਈ ਆ।
ਇੱਕ ਸੂਆ ਮਤਲਬ ਉਹਨਾਂ ਨੇ ਪੀਤਾਗਾ ਤੇ ਹੁਣ ਮਤਲਬ ਦੁਬਾਰੇ ਜਦੋਂ ਹੁਣ ਗੱਭਣ ਸੀ ਆਪਣੇ ਕੋਲੇ ਆਈ ਆ।
ਠੀਕ ਆ ਗੱਲ। ਹਾਂਜੀ ਹਾਂਜੀ
ਇਹ ਉਹਨਾਂ ਦੀ ਮੈਕਰੋ ਦੀ ਪਿਓਰ ਵੱਛੀ ਆ ਇਹ ਜਮਾ।
ਠੀਕ ਆ ਗੱਲ। ਉਰਲੇ ਉਰਲੇ ਬੰਨੇ ਲੰਬਾਈ ਦਿਖਾ ਦੇ ਬਿੱਲੇ, ਪਛਾਣ ਹੋ ਕੇ ਸਾਰੀ ਵੱਛੀ ਦਿਖਾ ਦੇ ਇੱਥੋਂ। ਲੰਬੀ ਵੀ ਚੰਗੀ ਆ ਤੇ ਵਜਨ ਵਜੂਦ ਵੀ ਚੰਗਾ ਤੇ ਫੇਸ ਵਾਲੇ ਪੱਖ ਤੋਂ ਵੀ ਇਹ ਗੱਲ ਕਰ ਲਈਏ, ਹਰੇਕ ਪੱਖ ਤੋਂ ਸੌ ਦੀ ਸੌ ਆ ਗਈ।
ਐਨ ਓਕੇ ਆ ਬਾਈ,
ਇਹਦੇ ਪੈਸੇ ਜੱਗੀ?
ਫੋਨ ਤੇ ਹੀ ਕਰ ਲਾਂਗੇ ਬਾਈ ਰੇਟ ਇਹਨਾਂ ਦਾ। ਕੁਆਲਿਟੀ ਵਾਲੀਆਂ ਗਾਵਾਂ ਨੇ ਥੋੜੀਆਂ ਜਿਹੀਆਂ ਐ ਵੀ ਥੋੜੀਆਂ ਨਰਮ ਕਰਕੇ ਨਹੀਂ ਆਪਾਂ ਫੋਨ ਮੁੱਲ ਤਾਂ ਐ ਵੀ ਕਰ ਲੈਂਦੇ, ਕੋਈ ਗੱਲ ਨਹੀਂ।
ਠੀਕ ਆ ਗੱਲ। ਠੀਕ ਆ ਜੀ।
ਥੋੜੀਆਂ ਨਰਮ ਨੇ ਜੇ ਗਾਵਾਂ, ਹੁਣ ਪੰਜ ਚਾਰ ਦਿਨ ਕਈ ਵਾਰ ਡੰਗਰ ਦੋ ਦਿਨ ਰੁਕ ਜਾਂਦਾ ਹਨਾ, ਤੇ ਜੇ ਖੁੱਲ ਖੱਲ ਜੇ ਤੈਨੂੰ ਪਤਾ ਫਿਰ ਉਹਦਾ ਉਹੋ ਜਿਹਾ ਰੇਟ ਬਣ ਜਾਂਦਾ, ਜੇ ਅੱਜ ਦੇ ਹਿਸਾਬ ਨਾਲ ਉਹੋ ਜਿਹਾ ਰੇਟ ਹੋ ਜਾਂਦਾ ਹਨਾ।
ਹਾਂਜੀ ਹਾਂਜੀ ਠੀਕ ਆ ਗੱਲ। ਆ ਨੰਬਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ।
ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੌ ਸੱਤ। ਕੰਮ ਬਾਈ ਦਾ ਵਪਾਰ ਦਾ ਤੇ।
ਵਹਿੜਾਂ ਹੋਰ ਵੀ ਖੜੀਆਂ ਆਪਣੇ ਕੋਲੇ, ਥੋੜੀਆਂ ਨਰਮ ਨੇ, ਸੂਈਆਂ ਵੀ ਆ, ਰਾਤ ਦੀਆਂ ਤਾਜ਼ੀਆਂ ਵੀ ਸੂਈਆਂ ਖੜੀਆਂ, ਕਿਉਂਕਿ ਥੋੜੀਆਂ ਭਲਾਂ ਭੁਲਾਂ ਚ ਨੇ, ਆਪਾਂ ਤਾਂ ਨਹੀਂ ਅੱਜ ਹਜੇ ਵੀਡੀਓ ਪਾਈ।
ਠੀਕ ਆ ਜੀ, ਠੀਕ ਆ ਜੀ। ਹਾਂ, ਇੱਕ ਬਾਈ ਕੋਲੇ ਸਾਹੀਵਾਲ ਵੱਛੀ ਖੜੀ ਆ ਤਾਜੀ ਸੂਈ, ਥੋੜੀ ਭਲਚ ਆ ਉਹ।
ਮਾੜੀ ਦਿਖਾਈ ਦਿੰਦੇ ਆਪਾਂ ਉਹ ਵੀ ਵੀਰੇ, ਆਜੋ, ਕੋਈ ਗੱਲ ਨਹੀਂ।
ਹਾਂ, ਉਹਦੇ ਵਾਸਤੇ ਵੀ ਗੱਲਬਾਤ ਬਾਈ। ਹਾਂਜੀ
ਗਾਵਾਂ ਤੁਸੀਂ ਮੰਨ ਲਓ ਬਾਈ ਆਪਣੇ ਕੋਲੇ ਪੰਦਰਾਂ ਤੋਂ ਸੋਲਾਂ ਗਾਵਾਂ ਖੜੀਆਂ ਨੇ ਤਿਆਰ ਵੇਚਣ ਵਾਲੀਆਂ ਤਾਂ।
ਠੀਕ ਆ ਜੀ, ਠੀਕ ਆ ਗੱਲ।
ਇਹ ਜਿਹੜਾ ਡੰਗਰ ਤਿਆਰ ਜਾ ਹੋਵੇ ਉਹੀ ਵੀਡੀਓ ਚ ਪਾਉਣ ਦਾ ਫਾਇਦਾ ਹੈਗਾ।
ਠੀਕ ਆ ਜੀ,
ਹਾਂ, ਖੜੀਆਂ ਤਾਂ ਬਹਿਣਾ ਦੇਖ ਲਓ, ਉਹ ਤਿੱਕਰ ਖੜੀਆਂ ਆਪਣੇ ਕੋਲੇ, ਉਹ ਕਿਸੇ ਵੀ ਕੁਆਲਿਟੀ ਦੀ ਗਾਂ ਬੰਦਾ ਕਦੋਂ ਮੰਗਦਾ ਮਿਲ ਸਕਦੀ ਹੈ ਆਪਣੇ ਕੋਲ।
ਠੀਕ ਆ ਜੀ। ਕਹਿਣ ਦਾ ਭਾਵ ਹਰੇਕ ਕੁਆਲਿਟੀ ਮਿਲੂਗੀ।
ਹਾਂ ਹਾਂ,
ਆ ਕੁਆਲਿਟੀ ਬਾਈ ਕਹਿੰਦਾ ਹਰੇਕ ਮਿਲੂ, ਜਿਵੇਂ ਜਰਸੀ ਤੋਂ ਲਾ ਕੇ ਸਾਹੀਵਾਲ ਤੋਂ ਲਾ ਕੇ ਐਚ ਐਫ ਤੋਂ ਲਾ ਕੇ।
ਸਾਰੀਆਂ ਹਰ ਇੱਕ ਤਰ੍ਹਾਂ ਦੀ ਗਾਂ ਮਿਲੂਗੀ ਬਾਈ।
ਆ ਕੁਆਲਿਟੀ ਬਾਈ ਕਹਿੰਦਾ ਆਪਣੇ ਕੋਲ ਹਰੇਕ ਮਿਲੂ। ਬਾਕੀ ਨੰਬਰ ਬਾਈ ਦਾ ਵੀਡੀਓ ਤੇ ਲਾ ਦੂੰਗਾ, ਜਿਹੜੀ ਵੀ ਵੱਛੀ ਪਸੰਦ ਆਊ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।